ਬਹੁਤ ਘਾਟਾ ਲੱਗ ਰਿਹਾ। ਮੇਰਾ ਪਰਿਵਾਰ ਟੱਚਵੁੱਡ ਬਹੁਤ ਜ਼ਿਆਦਾ ਸਾਥ ਦਿੰਦਾ ਹੈ, ਪਰ ਬਹੁਤ ਹਾਦਸੇ ਹੋ ਗਏ ਸਾਡੇ ਪਰਿਵਾਰ 'ਚ। ਭਾਈ ਸਾਹਿਬ ਮੇਰੇ ਗੁਜ਼ਰ ਗਏ, ਜਿਹੜੇ ਮੇਰੇ ਥੰਮ ਸੀ। ਮੇਰੇ ਦੂਜੇ ਮਾਸੀ ਜੀ ਦੇ ਬੇਟੇ, ਮਾਮਾ ਜੀ ਦੇ ਬੇਟੇ, ਉਹ ਇੱਥੇ ਆਏ ਸੀ ਆਪਣੀ ਵਾਈਫ ਦੇ ਨਾਲ, ਜਿਹੜਾ ਸਾਰਾ ਸਾਂਭ ਰਹੇ ਸੀ। ਉਹਨਾਂ ਦਾ ਬਹੁਤ ਇੱਕ ਭਿਆਨਕ ਹੋ ਗਿਆ ਤੇ 18 ਤਰੀਕ ਨੂੰ ਆਪਰੇਸ਼ਨ ਹੈ, ਉਹ ਵੀ ਨਿਕਲ ਚਲੇ ਗਏ। ਮਹਾਰਾਜ ਸਾਹਿਬ ਦਾ ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ 5-6 ਦਿਨਾਂ ਤੋਂ। ਉਹ ਸ਼ੁਕਰ ਹੈ ਸਾਰਾ ਕੁਝ ਠੀਕ ਹੋ ਗਿਆ ਦਿੱਲੀ ਦੇ ਹਸਪੀਟਲ 'ਚ। ਰਣਿੰਦਰ ਨੂੰ ਇੱਕ ਦਿਨ ਲਈ ਆਇਆ ਸੀ, ਉਹ ਪਹਿਲੇ ਉਹਨਾਂ ਦੇ ਨਾਲ ਸੀ, ਹੁਣ ਉਹਨਾਂ ਨੂੰ ਲੈ ਕੇ ਆਊਗਾ। ਤੇ ਇਸ ਕਾਰਨ ਮੇਰੇ ਦੋਹਤੇ ਵੀ, ਕੱਲ ਰਾਜਮਾਤਾ ਸਾਹਿਬ ਗਵਾਲੀਅਰ ਦਾ ਦੇਹਾਂਤ ਹੋ ਗਿਆ, ਕਈ ਦਿਨਾਂ ਤੋਂ ਬਿਮਾਰ ਆ, ਇੱਕ ਦਿਨ ਲਈ ਆਣਾ, ਵਾਪਸ ਜਾਣਾ। ਅੱਜ ਬੋਡੀ ਨੂੰ ਲੈ ਕੇ ਜਾ ਰਹੇ ਨੇ ਕ੍ਰਿਮੇਸ਼ਨ ਦੇ ਲਈ ਗਵਾਲੀਅਰ। ਉਹ ਉਹਨਾਂ ਦੇ ਵਾਈਫ ਦੀ ਨਾਨੀ ਜੀ ਸੀ। ਸੋ ਇਸ ਕਿਸਮ ਦੇ ਜਿਹੜੇ ਸੀ ਨਾ, ਪਰਿਵਾਰ ਨੂੰ ਥੋੜਾ ਜਿਹਾ ਔਖਾ ਹੋ ਗਿਆ। ਪਰ ਚਲੋ, ਮੇਰਾ ਜਿਹੜਾ ਪਰਿਵਾਰ ਹੈ ਨਾ, ਉਹ ਲੋਕ ਨੇ, ਔਰ ਜਿੰਨਾ ਮੈਨੂੰ ਆਪ ਅੱਗੇ ਆ ਕੇ ਹਰ ਇੱਕ ਥਾਂ ਤੋਂ, ਹਰ ਇੱਕ ਏਰੀਆ ਤੋਂ ਆਪੇ ਆ ਕੇ ਸਾਂਭ ਰਹੇ ਨੇ, ਕਿਉਂਕਿ ਐਮਐਲਏ ਤਾਂ ਕੋਈ ਹੈ ਹੀ ਨਹੀਂ ਬੀਜੇਪੀ ਦਾ ਕਿਤੇ। ਸਿਸਟਮ ਵੀ ਹੁਣ ਅਸੀਂ ਕਰ ਲਿਆ, ਹੁਣ ਹੋ ਰਿਹਾ ਹੈ। ਤਾਂ ਮੈਂ ਸੋਚਦੀ ਹਾਂ ਕਿ ਬਹੁਤ ਅਨੋਖੀ ਕਿਸਮ ਦੀ ਇਹ ਇਲੈਕਸ਼ਨ ਹੈ, ਪਰ ਮੈਨੂੰ ਇੰਨਾ ਹੌਸਲਾ ਮਿਲਿਆ ਲੋਕਾਂ ਤੋਂ ਕਿ ਮੈਨੂੰ ਪਤਾ ਕਿ ਮੇਰਾ ਅੱਛਾ ਰਿਜ਼ਲਟ ਨਿਕਲੂਗਾ। ਬਹੁਤ ਘਾਟਾ ਲੱਗ ਰਿਹਾ। ਮੇਰਾ ਪਰਿਵਾਰ ਟੱਚਵੁੱਡ ਬਹੁਤ ਜ਼ਿਆਦਾ ਸਾਥ ਦਿੰਦਾ ਹੈ, ਪਰ ਬਹੁਤ ਹਾਦਸੇ ਹੋ ਗਏ ਸਾਡੇ ਪਰਿਵਾਰ 'ਚ। ਭਾਈ ਸਾਹਿਬ ਮੇਰੇ ਗੁਜ਼ਰ ਗਏ, ਜਿਹੜੇ ਮੇਰੇ ਥੰਮ ਸੀ। ਮੇਰੇ ਦੂਜੇ ਮਾਸੀ ਜੀ ਦੇ ਬੇਟੇ, ਮਾਮਾ ਜੀ ਦੇ ਬੇਟੇ, ਉਹ ਇੱਥੇ ਆਏ ਸੀ ਆਪਣੀ ਵਾਈਫ ਦੇ ਨਾਲ, ਜਿਹੜਾ ਸਾਰਾ ਸਾਂਭ ਰਹੇ ਸੀ। ਉਹਨਾਂ ਦਾ ਬਹੁਤ ਇੱਕ ਭਿਆਨਕ ਹੋ ਗਿਆ ਤੇ 18 ਤਰੀਕ ਨੂੰ ਆਪਰੇਸ਼ਨ ਹੈ, ਉਹ ਵੀ ਨਿਕਲ ਚਲੇ ਗਏ। ਮਹਾਰਾਜ ਸਾਹਿਬ ਦਾ ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ 5-6 ਦਿਨਾਂ ਤੋਂ। ਉਹ ਸ਼ੁਕਰ ਹੈ ਸਾਰਾ ਕੁਝ ਠੀਕ ਹੋ ਗਿਆ ਦਿੱਲੀ ਦੇ ਹਸਪੀਟਲ 'ਚ। ਰਣਿੰਦਰ ਨੂੰ ਇੱਕ ਦਿਨ ਲਈ ਆਇਆ ਸੀ, ਉਹ ਪਹਿਲੇ ਉਹਨਾਂ ਦੇ ਨਾਲ ਸੀ, ਹੁਣ ਉਹਨਾਂ ਨੂੰ ਲੈ ਕੇ ਆਊਗਾ। ਤੇ ਇਸ ਕਾਰਨ ਮੇਰੇ ਦੋਹਤੇ ਵੀ, ਕੱਲ ਰਾਜਮਾਤਾ ਸਾਹਿਬ ਗਵਾਲੀਅਰ ਦਾ ਦੇਹਾਂਤ ਹੋ ਗਿਆ, ਕਈ ਦਿਨਾਂ ਤੋਂ ਬਿਮਾਰ ਆ, ਇੱਕ ਦਿਨ ਲਈ ਆਣਾ, ਵਾਪਸ ਜਾਣਾ। ਅੱਜ ਬੋਡੀ ਨੂੰ ਲੈ ਕੇ ਜਾ ਰਹੇ ਨੇ ਕ੍ਰਿਮੇਸ਼ਨ ਦੇ ਲਈ ਗਵਾਲੀਅਰ। ਉਹ ਉਹਨਾਂ ਦੇ ਵਾਈਫ ਦੀ ਨਾਨੀ ਜੀ ਸੀ। ਸੋ ਇਸ ਕਿਸਮ ਦੇ ਜਿਹੜੇ ਸੀ ਨਾ, ਪਰਿਵਾਰ ਨੂੰ ਥੋੜਾ ਜਿਹਾ ਔਖਾ ਹੋ ਗਿਆ। ਪਰ ਚਲੋ, ਮੇਰਾ ਜਿਹੜਾ ਪਰਿਵਾਰ ਹੈ ਨਾ, ਉਹ ਲੋਕ ਨੇ, ਔਰ ਜਿੰਨਾ ਮੈਨੂੰ ਆਪ ਅੱਗੇ ਆ ਕੇ ਹਰ ਇੱਕ ਥਾਂ ਤੋਂ, ਹਰ ਇੱਕ ਏਰੀਆ ਤੋਂ ਆਪੇ ਆ ਕੇ ਸਾਂਭ ਰਹੇ ਨੇ, ਕਿਉਂਕਿ ਐਮਐਲਏ ਤਾਂ ਕੋਈ ਹੈ ਹੀ ਨਹੀਂ ਬੀਜੇਪੀ ਦਾ ਕਿਤੇ। ਸਿਸਟਮ ਵੀ ਹੁਣ ਅਸੀਂ ਕਰ ਲਿਆ, ਹੁਣ ਹੋ ਰਿਹਾ ਹੈ।
ਤਾਂ ਮੈਂ ਸੋਚਦੀ ਹਾਂ ਕਿ ਬਹੁਤ ਅਨੋਖੀ ਕਿਸਮ ਦੀ ਇਹ ਇਲੈਕਸ਼ਨ ਹੈ, ਪਰ ਮੈਨੂੰ ਇੰਨਾ ਹੌਸਲਾ ਮਿਲਿਆ ਲੋਕਾਂ ਤੋਂ ਕਿ ਮੈਨੂੰ ਪਤਾ ਕਿ ਮੇਰਾ ਅੱਛਾ ਰਿਜ਼ਲਟ ਨਿਕਲੂਗਾ।